ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਸਮੁੱਚੀ ਕੋਟ ਸੁਖੀਆ।
ਸਰਬਜੀਤ ਸਿੰਘ ਜੀ ਖਾਲਸਾ ਇਸ ਹਲਕੇ ਤੋਂ ਚੋਣ ਲੜ ਰਹੇ ਨੇ, ਉਹਨਾਂ ਨੂੰ ਆਪਾਂ ਕਾਮਯਾਬ ਕਰਨਾ ਹੈ। ਉਹਨਾਂ ਨੇ, ਭਾਈ ਦਲੇਰ ਸਿੰਘ ਹੋਣਾਂ ਨੇ ਬਹੁਤ ਵਧੀਆ ਤਰੀਕੇ ਨਾਲ ਆਪ ਜੀ ਨੂੰ ਦੱਸਿਆ ਹੈ, ਪਰ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਣਾ ਹੈ। ਜਿਸ ਦਿਨ ਇੰਦਰਾ ਗਾਂਧੀ ਮਰ ਜਾਂਦੀ ਹੈ, ਸਾਡੇ ਘਰ ਦੇ ਵਿੱਚ ਦੂਸਰੇ ਦਿਨ ਤਮਾਮ ਹਿੰਦੁਸਤਾਨ ਦੀ ਫੋਰਸ, ਪੁਲਿਸ ਨੇ ਆਣ ਕੇ ਜਦੋਂ ਸਾਨੂੰ ਸਾਡੇ ਸਵਰਗਵਾਸੀ ਬਾਪੂ ਤਰਲੋਕ ਸਿੰਘ ਜੀ ਨੂੰ ਅਰੈਸਟ ਕੀਤਾ, ਤੇ ਉਹਨਾਂ ਦਾ ਇੱਕ ਸਵਾਲ ਸੀ ਸਰਕਾਰ ਦਾ ਕਿ ਤੁਸੀਂ ਕਿੰਨੇ ਪੈਸੇ ਲੈ ਕੇ ਇੰਦਰਾ ਗਾਂਧੀ ਨੂੰ ਮਾਰਿਆ ਹੈ? ਆਪਾਂ ਜਿੰਨੇ ਸੱਥ ਦੇ ਵਿੱਚ ਬੈਠੇ ਆ, ਸਾਰੇ ਅਣਖ ਗੈਰਤ ਵਾਲੇ ਲੋਕ ਹੈ, ਵਿਕਣ ਵਾਲੇ ਲੋਕ ਨਹੀਂ ਹੈ। ਤੇ ਬਾਪੂ ਜੀ ਦਾ ਉਦੋਂ ਅੱਗੋਂ ਸਵਾਲ ਸੀ ਉਹ ਮੁੱਲਿਆ ਕਿ ਅਣਖ ਗੈਰਤ ਵਾਸਤੇ ਲੜਾਈ ਲੜੀ ਗਈ ਹੈ, ਮੇਰੇ ਪੁੱਤ ਨੇ ਪੈਸੇ ਲੈ ਕੇ ਨਹੀਂ। ਤੈਨੂੰ ਦੱਸ ਕਿੰਨੇ ਪੈਸਿਆਂ ਦੀ ਲੋੜ ਹੈ, ਮੈਂ ਤੈਨੂੰ ਦਿੰਦਾ। ਇਹ ਸਾਡਾ ਹਰਮੰਦਰ ਦਿਲ ਜਿਗਰ ਸੀ ਜਿਸ ਨੂੰ ਤੂੰ ਢਾਇਆ, ਉਹਦਾ ਬਦਲਾ ਮੇਰੇ ਪੁੱਤ ਨੇ ਲਿਆ ਹੈ। ਸੋ
ਸਾਡੇ ਬਹੁਤ ਸਤਿਕਾਰਯੋਗ ਭੈਣਾਂ, ਸਾਡੇ ਨੌਜਵਾਨ ਵੀਰ ਬਜ਼ੁਰਗ ਸਾਹਿਬਾਨੋ, ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ 1984 ਦੇ ਵਿੱਚ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਨੂੰ ਜਮੇ ਸਮੇਂ ਦੀ
ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਅੱਜ ਪਿੰਡ ਕੋਟਸੁਖੀਆ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਦੇ ਪ੍ਰਚਾਰ ਲਈ ਪਹੁੰਚੇ ਆ, ਤੁਸੀਂ ਸਪੋਰਟ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਹਾਂਜੀ, ਅਸੀਂ ਸਾਰੇ ਪਿੰਡ ਵੱਲੋਂ ਮਤਲਬ ਉਹਨਾਂ ਦਾ ਸਵਾਗਤ ਕੀਤਾ ਗਿਆ ਹੈ। ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਤੇ ਜਿਨ੍ਹਾਂ ਨੇ ਧਰਮ ਤੋਂ ਕੁਰਬਾਨੀ ਦਿੱਤੀ ਹੈ, ਅਸੀਂ ਉਹਨਾਂ ਦਾ ਮਤਲਬ ਸਵਾਗਤ ਕੀਤਾ ਜਿੰਨੇ ਕੁ ਜੋਗੇ ਸੀਗੇ। ਹਾਂਜੀ।
ਜਿਵੇਂ ਕਿ ਸਿਆਸੀ ਪਾਰਟੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮੈਨੀਫੈਸਟੋ ਤਿਆਰ ਕੀਤੇ ਜਾਂਦੇ ਆ, ਵੋਟਾਂ ਵੇਲੇ ਹੀ ਮੈਨੀਫੈਸਟੋ ਤਿਆਰ ਕੀਤੇ ਜਾਂਦੇ ਆ, ਜਿਨ੍ਹਾਂ ਕਰਕੇ ਵੋਟਾਂ ਜਿਹੜੀਆਂ ਅੱਗੇ ਪਾਈਆਂ ਜਾ ਸਕਣ, ਪਰ ਇੱਕ ਨਾਰਮਲ ਘਰ ਦੇ ਵਿੱਚੋਂ ਵੱਡੀ ਕੁਰਬਾਨੀਆਂ ਤੇ ਕੀ ਕਹਿਣਾ ਤੁਹਾਡਾ ਇਸ ਬਾਰੇ? ਕਿਸ ਤਰ੍ਹਾਂ ਦਾ ਸਾਥ ਲੋਕਾਂ ਦਾ ਅਪੀਲ ਕਰਦੇ ਹੋ?
ਸਾਥ ਤਾਂ ਜੀ ਦੂਜਾ ਦੇਖੋ, ਜਿਨ੍ਹਾਂ ਦੇ ਮਤਲਬ ਅੰਦਰ ਜ਼ਮੀਰ ਜਾਗਦੀ ਹੈ ਹਨਾ, ਉਹ ਬੰਦਾ ਤਾਂ ਸਾਥ ਜ਼ਰੂਰ ਦੇਊਗਾ। ਬਾਕੀ ਕਈ ਹੁੰਦਾ ਹੁਣ ਜੀ ਥੋੜਾ ਜਿਹਾ ਪਾਰਟੀਆਂ ਦਾ ਕਰਕੇ ਇੱਕ ਦੂਜੇ ਤੋਂ ਡਰਦਾ ਅਗਲਾ, ਨਹੀਂ ਅੱਗੇ ਆਉਂਦਾਗਾ। ਤੇ ਬਾਕੀ ਅਸੀਂ ਖੁੱਲ੍ਹ ਕੇ ਅੱਗੇ ਆਏ ਆ ਵੀ ਅਸੀਂ ਕਿਹੜਾ ਮਤਲਬ ਉਦਾਂ ਦੀ ਕੋਈ ਗੱਲ ਨਹੀਂ ਗੀ। ਜਿਵੇਂ ਸਾਨੂੰ ਮਤਲਬ ਉਹਨਾਂ ਨੇ ਕੁਰਬਾਨੀ ਦਿੱਤੀ ਐਡੀ ਵੱਡੀ, ਤੇ ਅਸੀਂ ਮਤਲਬ ਉਹਨਾਂ ਦਾ ਵੀ ਵੋਟ ਪਾ ਕੇ ਮਤਲਬ ਉਹਨਾਂ ਨੂੰ ਜਿਤਾ ਕੇ ਤੇ ਅੱਗੇ ਭੇਜ ਸਕਦੇ ਆ, ਕਿਉਂਕਿ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ।
ਜੇਕਰ ਗੱਲ ਕਰੀਏ ਸਹਿਯੋਗ ਦੀ, ਗੱਲ ਤੁਸੀਂ ਕੀਤੀ ਆ, ਤਾਂ ਜਿਵੇਂ ਪਿੰਡ ਤੋਂ ਆਸੇ-ਪਾਸੇ ਜਾਂ ਕਿਸ ਤਰ੍ਹਾਂ ਦਾ ਸਹਿਯੋਗ ਦੇਣ ਦੀ ਤੁਸੀਂ ਕੋਸ਼ਿਸ਼ ਕਰੋਗੇ? ਜਿਵੇਂ ਇਹਨਾਂ ਪ੍ਰਤੀ ਲੋਕਾਂ ਨੂੰ ਜਿਹੜਾ ਜਾਗਰੂਕ ਕਰਨਾ ਜਾਂ ਕਿਸ ਤਰ੍ਹਾਂ ਦੀ ਮੁਹਿੰਮ ਕਰੋਗੇ?
ਹਾਂਜੀ, ਉਹ ਅੱਜ ਆਏ ਸੀਗੇ, ਸਾਡੀ ਕੱਲ ਸ਼ਾਮ ਗੱਲ ਹੋਈ ਸੀ ਉਹਨਾਂ ਨਾਲ, ਤੇ ਬਾਕੀ ਹੁਣ ਅੱਗੇ ਉਹਨਾਂ ਨਾਲ ਅਸੀਂ ਗੱਲ ਕਰਕੇ ਜਿੰਨਾ ਵੀ ਸਾਥ ਹੋ ਸਕਿਆ, ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਉਹਨਾਂ ਕੁ ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਸਹਿਯੋਗ ਦੇਣ ਦੀ।
ਜੇਕਰ ਐਮਪੀ ਇਲੈਕਸ਼ਨ ਜਿੱਤਦੇ ਆ ਭਾਈ ਸਰਬਜੀਤ ਸਿੰਘ, ਤਾਂ ਕੀ ਲੱਗਦਾ ਵੀ ਸਿੱਖ ਕੌਮ ਲਈ ਜਾਂ ਕੀ ਮੁੱਦੇ ਹੋ ਸਕਦੇ ਉਹਨਾਂ ਦੇ ਅੱਗੇ?
ਹਾਂਜੀ, ਮੁੱਦੇ ਤਾਂ ਜੋ ਵੀ ਹੈਗੇ ਆ ਜੀ, ਹੁਣ ਤੱਕ ਆਪਣੇ ਸਾਰਿਆਂ ਨੂੰ ਪਤਾ ਹੀ ਹੈ, ਤੇ ਉਹ ਆਪੇ ਅੱਗੇ ਲੈ ਕੇ ਜਾਣਗੇ ਹੀ, ਕਿਉਂਕਿ ਉਹਨਾਂ ਦਾ ਫਰਜ਼ ਹੈ ਤੇ ਉਹੀ ਗੱਲ ਕਰ ਸਕਦੇ ਆ, ਕਿਉਂਕਿ ਹੋਰ ਤਾਂ ਕੋਈ ਗੱਲ ਨਹੀਂ ਕਰ ਸਕਦਾ ਗਾ ਸਿੱਖਾਂ ਦੀ, ਤੇ ਉਹ ਆਪੇ ਮੁੱਦੇ ਉਠਾ ਸਕਦੇ ਉੱਥੇ ਜਾ ਕੇ।
ਜੀ।